ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਸਭ ਤੋਂ ਵੱਡਾ ਜਿਹੜਾ ਲਾਭ ਹੈ, ਉਹ ਮਿਲਣ ਵਾਲਾ ਹੈ। ਆਮ ਆਦਮੀ ਦੇ ਨਾਲ ਜੁੜਿਆ ਹੋਇਆ ਸਭ ਤੋਂ ਮਹੱਤਵਪੂਰਨ ਇਹ ਨਿਯਮ ਹੈ, ਜੋ ਕਿ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਦੇਸ਼ ਦੇ ਹਰ ਉਹ ਵਿਅਕਤੀ ਜਿਸ ਦੇ ਕੋਲ ਆਧਾਰ ਨੰਬਰ ਹੈ ਤੇ ਆਧਾਰ ਕਾਰਡ ਹੈ, ਅਪਡੇਟ ਕਰ ਸਕਦਾ ਹੈ। ਸਤੰਬਰ ਮਹੀਨਾ ਦਸਤਕ ਦੇਣ ਦੇ ਲਈ ਬੇਤਾਬ ਹੈ ਅਤੇ ਕੁਝ ਹੀ ਦਿਨਾਂ ਦੇ ਵਿੱਚ ਅਗਸਤ ਦੋ ਹਜ਼ਾਰ ਚੌਵੀ ਇਤਿਹਾਸ ਬਣ ਜਾਵੇਗਾ ਤੇ ਸਤੰਬਰ ਸ਼ੁਰੂ ਹੋ ਜਾਵੇਗਾ। ਸਤੰਬਰ ਦੇ ਪਹਿਲੇ ਦਿਨ ਹੀ ਆਮ ਆਦਮੀ ਦੇ ਨਾਲ ਜੁੜੇ ਕੰਮਾਂ ਦੇ ਨਿਯਮਾਂ ਦੇ ਵਿੱਚ ਬਦਲਾਵ ਹੋਣ ਜਾ ਰਹੇ ਨੇ। ਅਜਿਹੇ ਦੇ ਵਿੱਚ ਤੁਹਾਡੀ ਰਸੋਈ ਦੇ ਵਿੱਚ ਇਸਤੇਮਾਲ ਹੋਣ ਵਾਲੀ ਐਲ ਪੀ ਜੀ ਗੈਸ ਸਿਲੰਡਰ ਤੋਂ ਲੈ ਕੇ ਆਧਾਰ ਕਾਰਡ, ਕ੍ਰੈਡਿਟ ਕਾਰਡ ਤੱਕ ਦੇ ਜਿਹੜੇ ਨਿਯਮ ਨੇ, ਉਹ ਬਦਲੇ ਜਾਣਗੇ ਅਤੇ ਇਸ ਦੇ ਨਾਲ ਹੀ ਸਰਕਾਰੀ ਕਰਮਚਾਰੀਆਂ ਦੇ ਮਹਿੰਗਾਈ ਭੱਤੇ ਬਾਰੇ ਵੀ ਵਿਸ਼ੇਸ਼ ਐਲਾਨ ਕੀਤਾ ਜਾ ਸਕਦਾ ਹੈ। ਆਓ ਜਾਣਦੇ ਹਾਂ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਕਿਹੜੇ-ਕਿਹੜੇ ਨਿਯਮ ਬਦਲਣਗੇ, ਜਿਸ ਦਾ ਅਸਰ ਆਮ ਆਦਮੀ ਦੀ ਜੇਬ ਤੇ ਪਵੇਗਾ। ਦੇਸ਼ ਦੀਆਂ ਪੈਟਰੋਲੀਅਮ ਮਾਰਕੀਟਿੰਗ ਜਿਹੜੀਆਂ ਕੰਪਨੀਆਂ ਨੇ, ਹਰ ਮਹੀਨੇ ਐਲ ਪੀ ਜੀ ਸਿਲੰਡਰ ਦੀਆਂ ਕੀਮਤਾਂ ਦੀ ਸਿਮ ਜਿਹੜੀ ਸਮੀਖਿਆ ਉਹ ਕਰਦੀਆਂ ਨੇ ਤੇ ਹਾਲਾਂਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਪੈਟਰੋਲ ਅਤੇ ਡੀਜ਼ਲ ਦੇ ਨਾਲ ਨਾਲ ਇਸ ਦੀਆਂ ਕੀਮਤਾਂ ਜਿਹੜੀਆਂ ਨੇ, ਹਰ ਪੰਦਰਵਾੜੇ ਬਾਅਦ ਸਮੀਖਿਆ ਕੀਤੀ ਜਾਂਦੀ ਸੀ। ਐਲ ਪੀ ਜੀ ਦੀ ਸਮੀਖਿਆ ਜਿਹੜੀ ਹੈ ਕਰਨ ਤੋਂ ਬਾਅਦ ਪੈਟਰੋਲੀਅਮ ਮਾਰਕੀਟਿੰਗ ਕੰਪਨੀਆਂ ਵੱਲੋਂ ਵੀ ਜਿਹੜੀ ਐਲ ਪੀ ਜੀ ਸਿਲੰਡਰਾਂ ਦੇ ਵਿੱਚ ਜਿਹੜਾ ਉਹ ਬਦਲਾਵ ਕਰਦੀਆਂ ਨੇ। ਇਸ ਦੇ ਵਿੱਚ ਘਰੇਲੂ ਅਤੇ ਵਪਾਰਕ ਐਲ ਪੀ ਜੀ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਬਦਲਾਵ ਹੁੰਦਾ ਹੈ। ਅਜਿਹੇ ਦੇ ਵਿੱਚ ਇੱਕ ਸਤੰਬਰ ਨੂੰ ਘਰੇਲੂ ਅਤੇ ਵਪਾਰਕ ਐਲ ਪੀ ਜੀ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਵੀ ਬਦਲਾਅ ਦੀ ਉਮੀਦ ਹੈ। ਅਗਸਤ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਵਪਾਰਕ ਐਲ ਪੀ ਜੀ ਸਿਲੰਡਰ ਦੀਆਂ ਜਿਹੜੀਆਂ ਕੀਮਤਾਂ ਸੀ, ਉਹਦੇ ਵਿੱਚ ਅੱਠ ਪੁਆਇੰਟ ਪੰਜਾਹ ਰੁਪਏ ਪੰਜਾਹ ਪੈਸੇ ਰੁਪਏ ਦਾ ਜਿਹੜਾ ਵਾਧਾ ਕੀਤਾ ਗਿਆ ਸੀ। ਹਾਲਾਂਕਿ ਜੁਲਾਈ ਦੇ ਵਿੱਚ ਇਸ ਦੀ ਕੀਮਤ ਤੀਹ ਰੁਪਏ ਦੀ ਕਟੌਤੀ ਤੇ ਗਈ ਸੀ। ਇਸ ਤੋਂ ਇਲਾਵਾ ਪੈਟਰੋਲੀਅਮ ਮਾਰਕੀਟਿੰਗ ਕੰਪਨੀਆਂ ਹਵਾਈ ਜਹਾਜ਼ਾਂ ਵਿੱਚ ਵਰਤੇ ਜਾਣ ਵਾਲੇ ਏਅਰ ਟਰਬਾਈਨ ਫਿਊਲ ਦੇ ਨਾਲ ਨਾਲ ਸੀ ਐਨ ਜੀ ਅਤੇ ਪੀ ਐਨ ਜੀ ਦੀਆਂ ਕੀਮਤਾਂ ਵੀ ਹਰ ਮਹੀਨੇ ਸੋਧਦੀਆਂ ਹਨ ਅਤੇ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਬਦਲਾਵ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਉਹ ਦੇ ਦੇਖਿਆ ਜਾ ਸਕਦਾ ਹੈ। ਤੇ ਟੈਲੀਕਾਮ ਰੈਗੂਲੇਟ ਰੈਗੂਲੇਟਰ ਟਰਾਈ ਨੇ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਸਾਈਬਰ ਅਪਰਾਧੀਆਂ ਦੀਆਂ ਗਤੀਵਿਧੀਆਂ ਤੇ ਨਕੇਲ ਕੱਸਣ ਦੇ ਲਈ ਟੈਲੀਕਾਮ ਦੇ ਨਿਯਮਾਂ ਦੇ ਵਿੱਚ ਵੀ ਬਦਲਾਵ ਕਰੇਗਾ, ਜੋ ਕਿ ਫਰਜ਼ੀ ਕਾਲਾਂ ਤੇ ਐਸਐਮਐਸਾਂ ਦੇ ਰਾਹੀਂ ਧੋਖਾਧੜੀ ਕਰਦੇ ਨੇ। ਟਰਾਈ ਨੇ ਕਾਲ ਹਾਲ ਹੀ ਦੇ ਵਿੱਚ ਟੈਲੀਕਾਮ ਕੰਪਨੀਆਂ ਨੂੰ ਦੇ ਲਈ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹ ਜਾਰੀ ਕੀਤੇ ਨੇ, ਜਿਸ ਦੇ ਵਿੱਚ ਦੱਸਿਆ ਹੈ ਕਿ ਫਰਜ਼ੀ ਕੰਪ ਜਿਹੜੇ ਕੰਪਨੀਆਂ ਨੇ, ਕੰਪਨੀਆਂ ਦੀ ਫਰਜ਼ੀ ਕਾਲਾਂ ਨੇ, ਉਹ ਟਰੇਸ ਹੋਣਗੀਆਂ। ਟਰਾਈ ਨੇ ਰਿਲਾਇੰਸ ਜੀਓ, ਭਾਰਤੀ ਏਅਰਟੈਲ, ਵੋਡਾਫੋਨ ਆਈਡੀਆ ਅਤੇ ਬੀ ਐਸ ਐਨ ਐਲ ਨੂੰ ਭੇਜੇ ਗਏ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਤੀਹ ਸਤੰਬਰ ਦੋ ਹਜ਼ਾਰ ਚੌਵੀ ਤੱਕ ਇੱਕ ਸੌ ਚਾਲੀ ਮੋਬਾਈਲ ਨੰਬਰਾਂ ਦੀ ਲੜੀ ਤੋਂ ਸ਼ੁਰੂ ਹੋਣ ਵਾਲੀਆਂ ਟੈਲੀਮਾਰਕੀਟਿੰਗ ਕਾਲਾਂ ਦੇ ਵਿੱਚ ਵਪਾਰਕ ਮੈਸੇਜਿੰਗ ਨੂੰ ਜਿਹੜਾ ਬਲੌਕਚੇਨ ਆਧਾਰਿਤ ਜਿਹੜਾ ਡਿਸਟ੍ਰੀਬਿਊਟਿਡ ਲੇਜ਼ਰ ਟੈਕਨੋਲੋਜੀ ਪਲੇਟਫਾਰਮ ਤੇ ਸ਼ਿਫਟ ਕੀਤਾ ਜਾਣਾ ਚਾਹੀਦਾ ਤੇ ਇਸ ਦੇ ਨਾਲ ਫਰਜ਼ੀ ਕਾਲਾਂ ਅਤੇ ਐਸਐਮਐਸ ਬੰਦ ਹੋਣਗੇ। ਇਸ ਤੋਂ ਇਲਾਵਾ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਕ੍ਰੈਡਿਟ ਕਾਰਡਾਂ ਦੇ ਨਾਲ ਜੁੜੇ ਨਿਯਮਾਂ 'ਚ ਵੀ ਬਦਲਾਅ ਹੋਏਗਾ। ਨਿੱਜੀ ਖੇਤਰ ਦੇ H D F C bank ਉਪਭੋਗਤਾ ਦੇ ਲੈਣ ਦੇਣ ਤੇ ਰਿਕੁਆਇਰਡ ਪੁਆਇੰਟਸ ਦੀ ਸੀਮਾ ਤੈਅ ਕਰਨ ਦੀ ਯੋਜਨਾ ਬਣਾਈ ਹੈ। ਇਸ ਦੇ ਤਹਿਤ ਗਾਹਕ ਉਪਯੋਗਤਾ ਲੈਣ ਦੇਣ ਹਰ ਮਹੀਨੇ ਸਿਰਫ ਦੋ ਹਜ਼ਾਰ ਅੰਕ ਹਾਸਲ ਕਰ ਸਕਣਗੇ। ਇਸ ਤੋਂ ਇਲਾਵਾ H D F C bank third party apps ਦੇ ਰਾਹੀਂ ਸਿੱਖਿਆ ਦੇ ਨਾਲ ਸੰਬੰਧਿਤ ਭੁਗਤਾਨ ਤੇ ਕੋਈ ਜਿਹੜਾ ਇਨਾਮ ਨਹੀਂ ਦੇਵੇਗਾ। ਇੱਕ ਹੋਰ ਨਿੱਜੀ ਖੇਤਰ ਦਾ bank I I D F C first bank credit card ਤੇ ਭੁਗਤਾਨ ਯੋਗ ਘੱਟ ਤੋਂ ਘੱਟ ਰਕਮ ਜਿਹੜੀ ਆ ਉਹਦੀ ਸੀਮਾ ਨੂੰ ਘਟਾ ਦੇਵੇਗਾ ਤੇ ਭੁਗਤਾਨ ਦੀ ਮਿਤੀ ਅਠਾਰਾਂ ਤੋਂ ਵੀ ਘਟਾ ਕੇ ਪੰਦਰਾਂ ਦਿਨ ਦੀ ਜਿਹੜੀ ਉਹ ਕਰ ਦਿੱਤੀ ਜਾਵੇਗੀ। ਇਸੇ ਤਰ੍ਹਾਂ ਸਰਕਾਰੀ ਮੁਲਾਜ਼ਮਾਂ ਨੂੰ ਵੀ ਜਿਹੜਾ ਇੰਨਾ ਹੀ ਨਹੀਂ, ਯੂਪੀਆਈ ਅਤੇ ਹੋਰ ਭੁਗਤਾਨ ਪਲੇਟਫਾਰਮ ਐਪਸ ਰੁਪਏ ਕ੍ਰੈਡਿਟ ਕਾਰਡ ਦੀ ਵਰਤੋਂ ਕਰਨ ਵਾਲਿਆਂ ਨੂੰ ਵੀ ਦੂਜੇ ਭੁਗਤਾਨ ਪ੍ਰਦਾਤਾਵਾਂ ਦਾ ਜਿਹੜਾ ਕ੍ਰੈਡਿਟ ਕਾਰਡ ਦੇ ਬਰਾਬਰ ਇਨਾਮ ਮਿਲਣਗੇ। ਸਰਕਾਰੀ ਮੁਲਾਜ਼ਮਾਂ ਦੇ ਡੀਏ 'ਚ ਵੀ ਵਾਧਾ ਹੋ ਸਕਦਾ ਹੈ। ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਜਿਹੜਾ ਮੁਨਾਫਾ ਕੀਤਾ ਜਾ ਸਕਦਾ ਹੈ, ਉਮੀਦ ਜਤਾਈ ਜਾ ਰਹੀ ਹੈ। ਤੇ ਆਧਾਰ ਕਾਰਡ ਦੇ ਨਾਲ ਜੁੜਿਆ ਹਰ ਮਹੱਤਵਪੂਰਨ ਜਿਹੜਾ ਕੋਈ ਵੀ ਨਿਯਮ ਹੈ, ਉਹ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਬਦਲਣ ਜਾ ਰਿਹਾ ਹੈ ਅਤੇ ਇਸ ਦਾ ਮਤਲਬ ਇਹ ਹੈ ਕਿ ਚੌਦਾਂ ਸਤੰਬਰ ਤੋਂ ਬਾਅਦ ਕਿਸੇ ਵੀ ਆਧਾਰ ਕਾਰਡ ਧਾਰਕ ਨੂੰ ਮੁਫਤ ਅਪਡੇਟ ਦੀ ਸਹੂਲਤ ਨਹੀਂ ਮਿਲੇਗੀ। ਇਹ ਜਿਹੜੀ ਅਪਡੇਟ ਕਰਨ ਦੀ ਸਹੂਲਤ ਹੈ, ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਦੀ ਤੈਅ ਕੀਤੀ ਗਈ ਹੈ। ਇਸ ਤੋਂ ਪਹਿਲਾਂ Unique Identification Authority of India ਨੇ ਆਧਾਰ ਨੂੰ ਮੁਫਤ 'ਚ ਅਪਡੇਟ ਕਰਨ ਦੀ ਸੁਵਿਧਾ ਪ੍ਰਦਾਨ ਕੀਤੀ ਸੀ ਅਤੇ ਜਿਸ ਦੀ ਅਖੀਰਲੀ ਜਿਹੜੀ ਤਰੀਕ ਸੀ ਉਹ ਚੌਦਾਂ ਜੂਨ ਦੋ ਹਜ਼ਾਰ ਚੌਵੀ ਤੈਅ ਕੀਤੀ ਗਈ ਸੀ।